ਨਹੀਂ ਨਹੀਂ, ਆ ਜਾਓ, ਆ ਜਾਓ, ਅੰਦਰ ਹੀ ਆ ਜਾਓ।
ਆਹ ਦੋ ਤਿੰਨ ਤਾਂ ਬਿਮਾਰ ਲੱਗਦੇ ਆ ਨਾ।
ਆਹ ਵਾਈਟ ਚਿਕਨ ਕਿਹੜੇ ਕੱਟਦਾ? ਨਹੀਂ ਨਹੀਂ, ਇਸੇ ਤਰ੍ਹਾਂ ਹੀ ਲੱਗਦੇ ਆ ਇਹ, ਇਹ ਜਾਣ ਕੇ ਐਂ ਹੀ ਰਹਿੰਦੇ।
ਇਹਨਾਂ ਦਾ ਇਧਰਲੇ ਪਾਸੇ ਪਾਣੀ ਵਾਲਾ ਸਿਸਟਮ ਇੱਧਰ ਹੈ ਨਾ।
ਆ ਇਹਨਾਂ ਨੂੰ ਇੰਨੀ ਕੁ ਸ਼ੇਡ ਬਣਾ ਕੇ ਦਿੱਤੀ ਹੋਈ ਹੈ ਖੁੱਲ੍ਹੀ ਚ ਆਏਗਾ। ਇਹ ਨਾਲ ਨਾਲ ਕੜੀ ਪੱਤੇ ਦੇ ਬੂਟੇ ਆ ਗਏ ਸਾਰੇ। ਅੱਛਾ, ਇਹ ਆ ਸੰਤਰੇ ਦਾ ਜੋੜਾ ਪਾਣੀ ਕਰਿੰਦੇ ਆ, ਫਿਰ ਕਿਵੇਂ ਵਾਈਟ ਹੁੰਦੇ।
ਅੱਛਾ, ਦੇਖੋ ਉਹ ਬਾਈ ਦੇ ਮੱਛੀ ਸੀ।
ਅੱਛਾ, ਨਹੀਂ ਨਹੀਂ, ਆਇਆ ਆਇਆ।
ਹਾਂ, ਸਿੱਧੀ ਜਿਹੀ
ਆ ਮੱਛੀ ਅੱਗੇ ਬੱਤਖਾਂ ਆ ਗਈਆਂ
ਕਿਹੜੀਆਂ ਬਾਈ?
ਤੇ ਕਾਲੇ ਕੜਕਨਾਥ ਹੈ, ਜਿਹੜੇ ਲਾਲ ਹੈਗੇ ਇਹ ਆਪਣੇ ਦੇਸੀ ਮੁਰਗੇ ਆ ਗਏ। ਠੀਕ ਹੈ। ਆ ਬਰਬਰੀ ਬੱਕਰੀ ਆ।
ਠੀਕ।
ਆਉਂਦਾ ਲੋਟ ਆ ਜਾਊਗਾ ਹੈ।
ਇਹ
ਹਾਂ, ਇਹਨੂੰ ਬਸ ਕੱਲ ਪਰਸੋਂ ਨਾ ਇਹਨੂੰ ਉੱਪਰ ਹੀ ਟੰਗਾਂਗੇ।
ਇਹ ਆਪਦੀ ਆਪ ਵਿੱਚ ਆ ਜਾਂਦੇ ਆ ਬਾਈ ਹਨਾ, ਇਹ ਠੰਡ ਠੁੰਡ ਤੋਂ ਜਾਨਵਰ।
ਤੇ ਸ਼ਾਮ ਨੂੰ ਤੁਸੀਂ ਕਰਦੇ ਹੋ?
ਨਹੀਂ, ਸ਼ਾਮ ਨੂੰ ਜਿਹੜਾ ਦੂਸਰਾ ਗੇਟ ਹੈ ਨਾ, ਉੱਥੇ ਸਾਡੇ ਮੁੰਡਾ ਕਰਦਾ ਗੁਰਲਾਲ, ਉਹਨਾਂ ਨੂੰ ਅੰਦਰ। ਅੱਛਾ ਅੱਛਾ।
ਹੈਲੋ,
ਓਕੇ ਓਕੇ ਓਕੇ, ਆ ਗਈ ਹੈ।
ਮੈਨੂੰ ਲੱਗਦਾ ਕਾਰਵਾਈ ਹੋਈ ਹੈ। ਲਾਈਟ ਜੀ ਜਗ੍ਹਾ ਲੱਗੀ ਹੈ, ਚੇਂਜ ਕੀਤਾ ਵਾ। ਚੱਲ ਪਿਆ।
ਹਾਂ ਹਾਂ, ਉਦੋਂ ਵੀਡੀਓ ਪਾਈ ਸੀ, ਮਿੱਟੀ ਲਾ ਰਹੇ ਸੀ ਤੁਸੀਂ ਜਿੱਦਣ ਇੱਕ ਇੱਕ ਦਿਨ।
ਆ ਛੇ ਸੱਤ ਵਾਰ ਹੈਗੇ ਆ ਪੱਕੇ, ਫਿਰ ਸਾਰੀ ਕੱਚੀ ਹੈ ਇਹ ਬਿਲਡਿੰਗ।
ਕੱਚੀ ਰੱਖਣ ਦਾ ਬਾਈ ਕਾਰਨ?
ਇੱਕ ਤਾਂ ਠੰਡੀ ਰਹਿੰਦੀ ਹੈ ਉਹ, ਉਹਦੇ ਨਾਲ ਜਿਹੜੇ ਆ ਤੂਤਾਂ ਦੇ ਬੂਟੇ ਹੈਗੇ ਆ ਜਿਨ੍ਹਾਂ ਦੀ ਹੈਜ ਆ, ਇਹਨੂੰ ਵਾਛੜ ਮੀਂਹ ਕਣੀ ਤੋਂ ਆ ਬਿਲਡਿੰਗ ਨੂੰ ਬਚਾ ਕੇ ਰੱਖਦੀ ਹੈ।
ਹੂੰ, ਠੀਕ ਹੈ।
ਜਾਨਵਰਾਂ ਨੂੰ ਇਹ ਵੀ ਸਰਦੀਆਂ 'ਚ ਤਾਂ ਇਹ ਨਿੱਘਾ ਰਹਿੰਦਾ ਕੰਮ, ਤੇ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ ਇਹ।
ਹਾਂ, ਏਅਰ ਕੰਡੀਸ਼ਨ ਬਣ ਗਿਆ ਇੱਕ ਤਰ੍ਹਾਂ ਦਾ। ਹੂੰ
ਆਹ ਵੀ ਇੱਧਰ ਬਾਥਰੂਮ, ਇੱਧਰ ਸਿਰ ਨਹਾਉਣ ਵਾਸਤੇ, ਆਹ ਦੇਸੀ ਗੀਜ਼ਰ ਆ ਗਿਆ।
ਹੂੰ
ਇਧਰੋਂ ਦੇਖ ਲਈਏ ਮਾੜਾ ਜਿਹਾ।
ਨਹੀਂ, ਆਪਣਾ ਇੱਧਰ ਦੀ ਉਹ ਜਾਨਵਰਾਂ ਦਾ ਹੈਗਾ, ਉੱਧਰ ਨਹੀਂ ਜਾਣਦਾ, ਆਪਾਂ ਇੱਧਰ ਜਾਣਾ।
ਅੱਛਾ
ਆਹ ਖਰਗੋਸ਼ ਹੈ, ਥੱਲੇ ਇਹਦੇ ਹੈਗਾ ਆਪਣੇ ਗੋਬਰ ਗੈਸ ਪਲਾਂਟ, ਉੱਪਰ ਖਰਗੋਸ਼ ਰੱਖੇ ਹੋਏ ਆ।
ਅੱਛਾ,
ਇੱਧਰ ਆ ਗਏ ਗਿੰਨੀ ਪੈਗ। ਇਹ ਅਸੀਂ ਜਿੰਨੇ ਵੀ, ਹਾਂਜੀ, ਇਹ ਆਪਣੇ ਚੂਹੇ ਦੀ ਅ, ਖਰਗੋਸ਼ ਦੀ ਨਸਲ ਚੋਂ ਹੈਗੇ ਚੂਹੇ ਆ।
ਗਿੰਨੀ ਪੈਗ। ਅੱਛਾ
ਖਰਗੋਸ਼ ਦੀ ਨਸਲ 'ਚ ਛੋਟੇ ਛੋਟੇ, ਇਹ ਇੰਨੇ ਕੀ ਹੁੰਦੇ। ਇਹ ਸਾਲ 'ਚ ਤਿੰਨ ਵਾਰੀ ਸੂੰਦੀ ਹੈ ਇਹ।
ਅੱਛਾ ਅੱਛਾ।
ਇਹ ਜਿੰਨੇ ਵੀ ਅਸੀਂ ਜਾਨਵਰ ਪਸ਼ੂ ਪੰਛੀ ਰੱਖੇ ਆ ਨਾ, ਇਹਨਾਂ ਦਾ ਜਿਹੜਾ ਮਲ ਮੂਤਰ ਹੈ, ਬਿੱਠਾਂ ਵਗੈਰਾ ਮੀਂਗਣਾ, ਉਹ ਆਪਾਂ ਕੰਪੋਸਟ ਖਾਦ ਦੇ ਤੌਰ ਤੇ ਆਪਾਂ ਫਾਰਮ ਤੇ ਵਰਤਦੇ ਹਾਂ।
ਹੂੰ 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 ਠੀਕ ਹੈ।
ਮੇਨ ਪਰਪਸ ਇਹੀ ਹੈ ਵੀ ਇੱਥੋਂ ਚਾਹੇ ਪੱਤਾ ਵੀ ਹੈ ਨਾ, ਉਹ ਹਰੇਕ ਦਾ ਸਰਕਲ ਇੱਕ ਤੋਂ ਦੂਜੀ, ਤੀਜੀ, ਚੌਥੀ ਚੀਜ਼ ਨਾਲ ਜੁੜਿਆ ਹੁੰਦਾ।
ਹੂੰ ਮੈਂ ਸਮਝਿਆ, ਜਿੱਥੇ ਜਿੱਥੇ ਉਹ ਯੂਜ਼ ਹੋ ਸਕਦਾ ਉੱਥੇ ਉੱਥੇ ਕੀਤਾ ਹੈ।
ਹਾਂ, ਵੀ ਨਾ ਹੀ ਤਾਂ ਆਪਾਂ ਕੋਈ ਚੀਜ਼ ਬਾਹਰ ਸਿੱਟਣੀ ਤੇ ਨਾ ਹੀ ਕੋਈ ਬਾਹਰੋਂ ਲੈਣੀ।
ਹੂੰ ਇੱਥੇ ਐਂਟਰੀ ਨਹੀਂ ਹੈ ਹੈਂ?
ਇਹ ਰਿਹਾਇਸ਼ ਹੈ ਗੁਰਲਾਲ ਦੀ ਸਾਡੇ ਦੀ, ਉਹ ਮੁੰਡਾ ਇੱਥੇ ਹੀ ਰਹਿੰਦਾ ਪਰਮਾਨੈਂਟ, ਜਾਨਵਰਾਂ ਦੀ ਸਾਰੀ ਸਾਂਭ ਸੰਭਾਲ ਉਹ ਕਰਦਾ।
ਅੱਛਾ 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 ਅੱਛਾ। ਨਵਾਰਾ ਅੱਛੀ ਹੈ।
ਆਮ ਹੀ ਆਪਣੇ ਪੰਨੇ ਦਾ ਉਹ ਬਣਾਇਆ ਹੋਇਆ ਸੀ ਸੋਲਰ ਡਰਾਇਰ।
ਹੂੰ
ਇਹਦੇ 'ਚ ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਸੁਕਾਉਣੀ ਹੈ, ਪੱਤੇ ਸੁਕਾਉਣੇ ਆ, ਔਲੇ ਹੋ ਗਏ ਜਾਂ ਕੁਛ ਵੀ ਹੈ, ਉਹ ਆਪਾਂ ਇਹਨੂੰ ਸੁਕਾ ਅਲੱਗ-ਅਲੱਗ। ਆਹ ਸੀਤਾਫਲ ਦੇ ਬੂਟੇ ਆ ਗਏ, ਅਮਰੂਦਾਂ ਵਰਗੇ।
ਸੀਤਾਫਲ ਕਿਹੜਾ?
ਆਹ ਸੀਤਾਫਲ ਦੇ ਅਮਰੂਦਾਂ ਵਰਗੇ, ਹਾਂਜੀ।
ਅੱਛਾ, ਉਹ ਬੂਟੇ।
ਤੇ ਆਹ ਸਾਈਡਾਂ ਤੇ ਅਲੱਗ ਕਾੜੇ 'ਚ ਪੈਂਦੀਆਂ ਜਾਂ ਦੇਸੀ ਦਵਾਈਆਂ ਦੇ ਵਿੱਚ ਵੀ ਇਹਨਾਂ ਦੇ ਪੱਤੇ ਹੈ, ਇਹਨਾਂ ਦਾ ਅਰਕ ਸਾਰਾ ਯੂਜ਼ ਹੁੰਦਾ।
ਅੱਛਾ ਜੀ, ਠੀਕ ਹੈ।
ਲਿਆ ਕੁਰਸੀਆਂ ਬਣਾ ਕੇ ਅਸੀਂ ਰੱਖੀਆਂ ਹੋਈਆਂ।
ਠੀਕ ਹੈ।
ਇਹ ਖੁੱਡਾ ਹੈਗਾ ਐਕਸਟਰਾ ਸਾਡੇ ਕੋਲੇ, ਤੇ ਜਿਹੜੇ ਜਾਨਵਰ ਮੰਨ ਲਓ ਲੜਦੇ ਆ ਜਾਂ ਨਹੀਂ ਬਣਦੀ, ਉਹ ਹੁਣ ਚਾਰ ਵਜੇ ਤੱਕ ਸਾਰੇ ਉੱਧਰ ਹੀ ਰਹਿਣਗੇ।
ਹੂੰ। ਹਾਂ ਹਾਂ
ਚਾਰ ਵਜੇ ਤੋਂ ਬਾਅਦ ਨਾ ਚਿੜੀਆਂ ਦਾ ਪਰਮਾਨੈਂਟ ਟਿਕਾਣਾ ਇਹੀ ਹੈ। ਇਹ ਸੱਤ ਖੁੱਡੇ ਆ ਚਿੜੀਆਂ ਦੇ ਅਲੱਗ-ਅਲੱਗ।
ਹਾਂ, ਇਹ 'ਚ ਕੀ ਹੈ?
ਇਹ ਸਿਲਕੀ ਮੁਰਗਾ ਮੁਰਗੀ ਮੇਲ ਫੀਮੇਲ ਹੈ। ਆਹ ਚਿੜੀਆਂ ਆ ਗਈਆਂ ਇਹਦੇ 'ਚ।
ਉਹਦੀ ਫੋਟੋ ਕਰਨ ਵਾਲੀ ਹੈ।
ਕੀ ਉਹ?
ਪੰਜ ਛੇ ਤਰ੍ਹਾਂ ਦੀਆਂ ਚੋਗਾ ਚੁਗਣ ਆਉਂਦੀਆਂ ਆਪਣੇ ਇੱਥੇ ਚਿੜੀਆਂ।
ਅੱਛਾ ਅੱਛਾ।
ਹਾਂ, ਉੱਦਾਂ ਨਾ ਜਿੰਨੇ ਵੀ ਦਰਖਤ ਹੈਗੇ ਆ, ਆਉਂਦੀਆਂ ਹੀ ਰਹਿੰਦੀਆਂ ਇੱਥੇ।
ਹਾਂ,
ਕਬੂਤਰ ਆ ਗਿਆ।
ਆ ਮੁਰਗੀ।
ਤੁਹਾਡਾ ਕੀ ਨਾਂ? ਜਾਨਕੀ ਰਾਮ।
ਆ ਕਬੂਤਰ।
ਕਬੂਤਰਾਂ ਨੂੰ ਚਿੱਠੀਆਂ।